I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਨਵਾਂ ਸਵੇਰਾ ਤੁਹਾਡੇ ਲਈ ਨਵੀਆਂ ਖੁਸ਼ੀਆਂ ਤੇ ਉਮੀਦਾਂ ਲੈ ਕੇ ਆਵੇ। ਸਾਰੇ ਖੁਸ਼ ਰਹੋ, ਤੰਦਰੁਸਤ ਰਹੋ। ਲਓ ਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਰਹੂਗੀ, ਉਹ ਰਹਿਣਗੇ ਕੋਟਰਾਈ ਦੇ ਸੂਟ। ਬਹੁਤ ਵਧੀਆ ਸੌਫਟ ਐਂਡ ਫਾਈਨ ਵਾਲਾ ਸਟੱਫ ਰਹੂਗਾ ਜੀ ਤੇ ਦਾਸ ਬ੍ਰਾਂਡ ਦੇ ਰਹਿਣਗੇ ਜੀ, ਦਾਸ ਬ੍ਰਾਂਡ ਦੇ ਰਹਿਣਗੇ। ਬਹੁਤ ਸੋਹਣੀ ਸੌਫਟ ਵਾਲੀ ਕੋਟਰਾਈਜ਼ ਹੈ ਜੀ, ਬਿਲਕੁਲ ਸੌਫਟ ਐਂਡ ਲਾਈਟ weight ਵਾਲੀ ਕੋਟਰਾਈਜ਼ ਹੈਗੀ ਹੈ ਜੀ। ਤੇ ਇਹ ਵਾਲੇ ਰਹਿਣਗੇ ਜੀ ਅੱਜ ਦੇ ਸੂਟ। ਬਹੁਤ ਸੋਹਣੇ ਨਿਊ ਪ੍ਰਿੰਟ ਲੈ ਕੇ ਆਏ ਆ ਜੀ ਆਪਾਂ, ਬਹੁਤ ਪਿਆਰੇ ਤੇ ਲੇਟੈਸਟ ਜਿਹੀ ਕਲੈਕਸ਼ਨ ਹੈਗੀ ਹੈ ਜੀ। ਬਹੁਤ ਸੋਹਣੇ ਦਾਸ ਬ੍ਰਾਂਡ ਦੇ ਰਹਿਣਗੇ ਜੀ। ਮੈਂ ਤੁਹਾਨੂੰ ਦਿਖਾ ਦਿੰਦੀ ਆ ਬਾਟਮ, ਬੁੱਟੀ ਵਾਲੀ ਬਾਟਮ ਹੈ, ਟ੍ਰੈਂਡ ਚ ਹੈ ਇਸ ਵਾਰ, ਕਿਉਂਕਿ ਇਹਦੇ ਨਾਲ ਨਾ ਥੋੜੀ ਕੁ ਗ੍ਰੇਸ ਜਿਹੀ ਆ ਜਾਂਦੀ ਹੈ ਸੂਟ ਦੀ। ਜਦੋਂ ਆਪਾਂ ਇਹਦਾ ਪੈਚ ਵਗੈਰਾ ਲਗਾ ਕੇ ਘੇਰੇ ਦੇ ਉੱਤੇ, ਨੈਕ ਦੇ ਉੱਤੇ ਕੋਈ ਡਿਜ਼ਾਈਨ ਬਣਾਉਂਦੇ ਆ ਤਾਂ ਬਹੁਤ ਸੋਹਣੇ ਲੱਗਦੀ ਹੈਗੀ। ਬਹੁਤ ਪਿਆਰੇ ਨੇ, ਮਹਿਰੂਨ ਸ਼ੇਡ ਹੈ। ਇਸ ਵਾਰ ਮਹਿਰੂਨ ਸ਼ੇਡ ਇੰਨਾ ਜ਼ਿਆਦਾ ਟ੍ਰੈਂਡਿੰਗ 'ਚ ਹੋ ਰਿਹਾ, ਬਹੁਤ ਜ਼ਿਆਦਾ। ਹਰ ਇੱਕ ਸਟੱਫ ਦੇ ਵਿੱਚ ਮਹਿਰੂਨ ਸ਼ੇਡ ਦੀ ਜ਼ਿਆਦਾ ਡਿਮਾਂਡ ਹੈ ਜੀ। ਬਹੁਤ ਸੋਹਣੇ ਕਲਰ ਪ੍ਰਿੰਟ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਜਿੰਨੇ ਵੀ ਕਲਰ ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਹੈਗੇ ਨੇਗੇ, ਮੈਂ ਤੁਹਾਨੂੰ ਸਾਰੇ ਦਿਖਾਨੀ ਆ। ਮਹਿਰੂਨ ਸ਼ੇਡ ਆ ਗਿਆ ਜੀ, ਐਂਡ ਨੈਕਸਟ ਸ਼ੇਡ ਆ ਗਿਆ ਸਕਿਨ। ਸਕਿਨ ਵੀ ਬਹੁਤ ਸੋਹਣਾ ਹੈਗਾ। ਆਹ ਖੋਲ ਦੇ ਬਲੈਕ ਵਾਲਾ, ਬਲੂ ਵਾਲਾ ਤੇ ਸਕਿਨ ਸ਼ੇਡ ਆ ਗਿਆ, ਬਹੁਤ ਪਿਆਰਾ। ਹਰ ਇੱਕ ਕਲਰ ਚਾਰਟ ਇਹਦੇ ਵਿੱਚ ਹੈਗਾ ਜੀ, ਬਹੁਤ ਪਿਆਰਾ ਜਿਹਾ। ਦੇਖੋ, ਸਕਿਨ ਦੇ ਵਿੱਚ ਆ ਗਿਆ, ਸਕਿਨ ਦੀ ਇਹ ਆ ਗਈ ਜੀ ਬੁੱਟੀ ਵਾਲੀ ਬਾਟਮ। ਬਹੁਤ ਸੋਹਣੇ ਸੂਟ ਤੇ ਰੀਜ਼ਨੇਬਲ ਦੇ ਪ੍ਰਾਈਸ ਦੇ ਵਿੱਚ ਹੈਗੇ ਨੇਗੇ। ਬਹੁਤ ਸੋਹਣੇ ਸੂਟ ਨੇ ਜੀ। ਫੜ ਲਓ ਤੁਸੀਂ, ਫੜ ਲਓ। ਰੀਜ਼ਨੇਬਲ ਜਿਹਾ ਪ੍ਰਾਈਸ ਹੈਗਾ, ਬਹੁਤ ਵਧੀਆ ਸੂਟ ਨੇਗੇ ਤੇ ਬੁੱਟੀ ਵਾਲੀ ਬਾਟਮ ਰਹੂਗੀ। ਲਓ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਸਟੱਫ ਬਹੁਤ ਸੋਹਣਾ ਹੈਗਾ, ਬਿਲਕੁਲ ਲਾਈਟ weight ਹੈਗਾ, ਬਿਲਕੁਲ ਸੌਫਟ ਹੈਗਾ। ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂ ਗੀ ਇਹਨਾਂ ਤੇ, ਕਿਸੇ ਤਰ੍ਹਾਂ ਦਾ ਬੁਰ ਵਗੈਰਾ ਦੀ ਇਸ਼ੂ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਇਸ਼ੂ ਨਹੀਂ ਹੈਗਾ ਇਹਨਾਂ ਤੇ। ਬਹੁਤ ਸੋਹਣੇ ਸੂਟ ਨੇ ਜੀ ਇਹ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਪ੍ਰਿੰਟ ਨੇ। ਐਂਡ ਥਰਡ ਪ੍ਰਿੰਟ ਜਿਹੜਾ ਹੈਗਾ ਗਾ, ਉਹ ਹੈਗਾ, ਥਰਡ ਕਲਰ ਹੈਗਾ ਇਹਦੇ ਵਿੱਚ ਬਲੂ, ਬਲੂ ਸ਼ੇਡ ਹੈ ਜੀ। ਇਹ ਬਲੂ ਸ਼ੇਡ ਆ ਗਿਆ, ਬਹੁਤ ਸੋਹਣਾ। ਨੇਵੀ ਬਲੂ ਸ਼ੇਡ ਆ ਗਿਆ। ਤਿੰਨੋਂ ਹੀ ਸ਼ੇਡ ਬਹੁਤ ਸੋਹਣੇ ਨੇਗੇ। ਜਿਨ੍ਹਾਂ ਨੇ ਲਾਈਟ 'ਚ ਲੈਣਾ ਹੈਗਾ, ਸਕਿਨ ਲੈ ਸਕਦੇ ਹੋਗੇ, ਕਰੀਮ ਲੈ ਸਕਦੇ ਹੋ, ਤੇ ਜਿਨ੍ਹਾਂ ਨੇ ਡਾਰਕ ਲੈਣਾ ਹੈਗਾ, ਮਹਿਰੂਨ ਤੇ ਇਹਦੇ ਤੇ ਜਾ ਸਕਦੇ ਹੋ, ਬਲੂ ਦੇ ਉੱਤੇ। ਬਹੁਤ ਸੋਹਣਾ ਹੈਗਾ ਜੀ, ਬਹੁਤ ਪਿਆਰੇ ਜਿਹੇ ਕਲਰ ਪ੍ਰਿੰਟ ਨੇ, ਬਹੁਤ ਸੋਹਣੇ ਯੂਨੀਕ ਜਿਹੀਆਂ ਕਲੈਕਸ਼ਨਸ ਹੈਗੀਆਂ ਨੇ ਜੀ ਇਹ। ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਸਟੱਫ ਹੈ, ਸਟੱਫ ਵੀ ਬਹੁਤ ਸੋਹਣਾ ਹੈਗਾ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 1300 ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ। 1300 ਰੁਪਏ 'ਚ ਤੁਸੀਂ ਸਾਨੂੰ